ਲੈ ਵੀ ਦੋਸਤੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਕਿੱਦਾਂ ਸਾਰੇ? ਤੇ ਆਪਾਂ ਆਰਗੈਨਿਕ ਮਿੰਨੀ ਪੋਲਟਰੀ ਫਾਰਮ ਦੀ ਕਰਤੀ ਸ਼ੁਰੂਆਤ। ਜਿਵੇਂ ਤੁਹਾਨੂੰ ਦੱਸਿਆ ਸੀ, ਆਪਾਂ 15 ਬਾਏ 12 ਦਾ ਮੰਨ ਲਓ ਇਹਦਾ ਇੱਕ ਖੁੱਡਾ ਬਣਾਇਆ। ਖੋਲੀ ਰਮਾਨ ਬਾਹਰ, ਦਿਖਾਉਣੇ ਤੁਹਾਨੂੰ। ਆਹ ਇਹਦੇ ਉੱਤੇ ਪਾਉਣਾ ਗਾ, ਕਿਉਂਕਿ ਹੁਣ ਗਰਮੀ 'ਚ ਛੱਤ ਥੋੜ੍ਹੀ ਤਪਦੀ ਹੁੰਦੀ ਇਹ। ਤੇ ਆ ਫਿਰਦੇ ਆ। ਇਹਨਾਂ ਨੂੰ ਸੁਹਾਅ ਪਾਉਣ ਦੇ ਬਾਰੇ ਕਿ ਇਹਨਾਂ ਨੂੰ ਆਪਾਂ ਕਣਕ ਪਾਤੀ। ਤੇ ਆਹ ਸਿਸਟਮ ਇਹਨਾਂ ਦਾ ਬਹੁਤ ਖੁੱਲ੍ਹਾ, 150 ਦਾ ਹੈਗਾ ਸਿਸਟਮ ਇਹ ਆਂਡਿਆਂ ਵਾਸਤੇ। ਤੇ ਆਹ ਦੇਖੋ, ਆਹ ਆਪਣੀ ਬਗੀਚੀ ਸੀਗੀ 8-10 ਮਰਲਿਆਂ ਦੀ ਆਰਗੈਨਿਕ। ਇਹਦੇ ਵਿੱਚ ਸਾਰੇ ਆਪਾਂ ਫਲਦਾਰ ਬੂਟੇ ਲਾਏ ਹੋਏ ਤੇ ਵਿੱਚ ਸਬਜ਼ੀ ਸੁਬਜ਼ੀ ਲਾ ਲੈਂਦੇ ਸੀ। ਤੇ ਹੁਣ ਇਹਦੇ ਵਿੱਚ ਆਪਾਂ ਇਹਨਾਂ ਨੂੰ ਖੁੱਲ੍ਹੇ ਛੱਡਿਆ ਕਰਾਂਗੇ। ਕਹਿੰਦੇ ਇਹਨਾਂ ਨੂੰ ਸਾਰੇ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਮੁਰਗੀਆਂ ਨੇ ਪਿਆਰਾ ਪਿਆਰਾ ਤੇ ਸਿਆਣਾ ਜਾਨਵਰ ਆ, ਇਹ ਉਹੀ ਚੀਜ਼ ਖਾਂਦਾ। ਹੁਣ ਇੱਥੋਂ ਇਹਨਾਂ ਨੂੰ ਬਿਨ ਫੀਡ ਤੋਂ, ਮੰਨ ਲਓ ਆਹ ਫਲਾਂ ਦੀ ਰਹਿੰਦ ਖੂੰਹਦ ਤੋਂ, ਪੱਤੇ ਤੋਂ ਤੇ ਧਰਤੀ ਚੋਂ ਕੀਟ ਮਕੌੜ ਖਾ ਕੇ ਇਹ ਪਾਲਣਗੇ ਤੇ ਪਿਓਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਆਰਗੈਨਿਕ ਆਂਡੇ ਦੇਣਗੇ ਇਹ। ਠੀਕ ਹੈ, ਆਪਾਂ 100 ਕੁ ਦਾ ਬੱਚੇ ਕੁ ਦਾ ਕਰਾਂਗੇ ਜੁਗਾੜ, 25 ਕੁ ਦਾ ਹੁਣ ਹੈਗੀ ਇਹ, ਤੇ ਬਾਕੀ ਹੋਰ ਲਿਆਵਾਂਗੇ। ਆਹ ਦੇਖੋ, ਆਹ ਜਾਲੀ ਲਾਈ ਹੈ ਪ੍ਰੋਪਰ 5 ਫੁੱਟੀ, ਠੀਕ ਹੈ, ਸਾਰੇ ਪਾਸੇ, ਸਾਰੇ ਪਾਸੇ ਤੇ ਜਾਲੀ ਲਾਤੀ ਤਾਂ ਕਿ ਬਾਹਰੋਂ ਕੋਈ ਕੁੱਤਾ ਬਿੱਲੀ ਅੰਦਰ ਨਾ ਆ ਸਕੇ ਤੇ ਇਹ ਬਾਊਂਡਰੀ ਤੋਂ ਬਾਹਰ ਨਾ, 2-4 ਦਿਨ 'ਚ ਗਿੱਝ ਜਾਣੇ, ਕਿਰਾਂ ਕੋਲੇ ਖੜ੍ਹ ਕੇ ਛੱਡ ਲਿਆ ਕਰਾਂਗੇ। ਤੇ ਆਪਣੇ ਬੂਟੇ ਆ ਗਏ ਸਾਰੇ ਆਰਗੈਨਿਕ, ਜਿਵੇਂ ਕੱਖ ਕੁੱਖ ਨਦੀਨ ਹੋ ਗਏ, ਚਲੋ ਸਬਜ਼ੀ ਨਹੀਂ ਹੋਣੀ ਪਰ ਇਹ ਸਾਰੇ ਕੱਖ ਕੰਡਾ ਖਾ ਕੇ ਇਹ 'ਚ ਪਾਣੀ ਲਾ ਦਿਆ ਕਰਾਂਗੇ, ਕੱਖ ਹੋਇਆ ਕਰਾਂਗੇ। ਜਿਵੇਂ ਜਿਹੜੀ ਰੁੱਤ ਹੋਇਆ ਕਰੂ, ਜਿਵੇਂ ਬਰਸੀਨ ਵਗੈਰਾ ਜਾਂ ਹੋਰ ਕੋਈ ਪਾਲਕ ਵਗੈਰਾ ਇਹ 'ਚ ਬੀਜ ਦਿਆ ਕਰਾਂਗੇ, ਸਿੱਟ ਦਿਆ ਕਰਾਂਗੇ। ਉਸ ਹਿਸਾਬ ਨਾਲ ਜੇ ਜਾਲੇ ਹੋ ਗਏ ਤਾਂ ਇਹਦੀਆਂ ਦੋ ਪਾਰਟੀਸ਼ਨਾਂ ਕਰ ਲਾਂਗੇ, ਜਿਵੇਂ ਹਫ਼ਤੇ 'ਚ ਉਹ ਖਵਾ ਦਿਆ ਕਰਾਂਗੇ, ਹਫ਼ਤੇ 'ਚ ਉਹ। ਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਪਿਓਰ ਆਰਗੈਨਿਕ ਆਂਡੇ, ਹੈ ਨਾ। ਜੇ ਤੁਸੀਂ ਮੰਨ ਲਓ ਆਪਾਂ RIR ਰੱਖੀ ਜਾਂਦੇ ਹਾਂ ਜਾਂ ਆਪਾਂ ਰੱਖੀ ਜਾਂਦੇ ਹੈਗੇ Kadknath, ਆਪਣੇ ਕੋਲ ਇਹ Kadknath ਨੇ, 10 ਕੁ Kadknath ਨੇ ਤੇ 10-12 ਦੂਜੇ ਨੇ। ਤੇ ਇਹਨੂੰ ਆਪਾਂ ਮੰਨ ਲਓ ਇਹਦੇ ਆਂਡੇ ਨੂੰ ਆਰਗੈਨਿਕ ਫੇਰ ਹੀ ਕਹਿ ਸਕਦੇ ਹਾਂ ਜੇ ਇਹ ਕੱਖ ਕੰਡੇ ਤੇ ਮੰਨ ਲਓ ਜੰਗਲ ਵਾਂਗ ਪਾਲਣ। ਜੇ ਆਪਾਂ Kadknath ਲਿਆ ਕੇ ਉਹਨੂੰ ਫੀਡ ਹੀ ਪਾਉਣੀ ਆ ਤਾਂ ਉਹਨੂੰ ਆਪਾਂ ਆਰਗੈਨਿਕ ਆਂਡਾ ਕੁਛ ਹੱਦ ਤੱਕ ਕਹਿ ਸਕਦੇ ਹਾਂ। ਪਰ ਬਾਕੀ ਪਿਓਰ ਨਿਊਟ੍ਰੀਸ਼ਨ ਇਹਨਾਂ ਦੇ ਵਿੱਚ ਹੀ ਹੋਣੇ, ਜਿਹੜਾ ਕੱਖ ਕੰਡਾ ਖਾ ਕੇ, ਕੀੜਾ ਮਕੌੜਾ ਖਾ ਕੇ, ਜਿਵੇਂ ਕੀੜੇ ਮਕੌੜੇ ਫਿਰਦੇ ਆ, ਜਿਵੇਂ ਮੁਰਗੀ ਨੂੰ ਨੈਚੁਰਲ ਜੰਗਲੀ ਬਰੀਡ ਆ ਗਈ, ਜੰਗਲ 'ਚ ਜਿਹੜਾ ਕੁਛ ਖਾਂਦੇ ਹੁੰਦੇ ਉੱਥੇ ਕਿਹੜਾ ਫੀਡ ਪੈਂਦੀ ਹੈ, ਉਹ ਖਾ ਕੇ ਪਾਲਣ, ਤੇ ਇਹਨੂੰ ਆਪਾਂ ਪਿਓਰ ਆਰਗੈਨਿਕ ਆਂਡਿਆਂ ਨੂੰ ਕਹਿ ਸਕਦੇ ਹਾਂ। ਬਾਕੀ ਦੇਖਾਂਗੇ ਇਹਨਾਂ ਦਾ ਕਿਵੇਂ ਸਿਸਟਮ ਬਣਦਾ ਗਾ, ਕੀ ਗੱਲਬਾਤ ਬਣੂਗੀ। ਥਾਂ ਬਹੁਤ ਆਪਣੇ ਕੋਲ ਜਗ੍ਹਾ ਹੈ, 100 ਮੁਰਗੇ ਨੂੰ ਤਾਂ ਗੱਲ ਹੀ ਕੁਛ ਨਹੀਂ। ਤੇ ਆਹ ਦੇਖੋ ਜਾਲੀ ਪ੍ਰੋਪਰ ਲਾਤੀ ਇੱਧਰ, ਇੱਧਰ ਵੀ ਲਾਤੀ, ਇੱਥੇ ਤੱਕ 5 ਫੁੱਟੀ ਜਾਲੀ ਲਾਈ ਆ, ਬਹੁਤ ਆ। ਆਹ ਕੰਧ ਕੁੰਧ 'ਤੇ ਖਰਚਾ ਤਾਂ ਕਾਫੀ ਆ ਗਿਆ, ਮਤਲਬ 10,000 ਦੀ ਤਾਂ ਜਾਲੀ ਆਈ ਸੀ ਇਹ, 200 ਫੁੱਟ, 200 ਫੁੱਟ ਦਾ ਘੇਰਾ ਜਾਲੀ ਦਾ, ਇੱਕ ਪਾਸੇ ਆਪਣੀ ਕੰਧ ਆ ਗਈ, 100 ਕੁ ਫੁੱਟ ਉਹ ਹੋਊਗੀ ਕੰਧ, ਮਤਲਬ 300 ਫੁੱਟ ਦਾ ਘੇਰਾ, ਚੱਲ 200 ਫੁੱਟ ਜਾਲੀ ਆਈ ਆ। ਬਾਕੀ ਪਲੇਟਾਂ, ਇੱਟਾਂ, ਸਾਰਾ ਸਿਸਟਮ ਲਾ ਕੇ ਮਤਲਬ ਨੀਅਰ ਅਬਾਊਟ 30 ਤੋਂ 40 ਹਜ਼ਾਰ ਦੇ ਕਰੀਬ ਦਿਹਾੜੀਆਂ ਦੱਪੇ ਲਾ ਕੇ ਖਰਚਾ ਆ ਗਿਆ ਹੋਊਗਾ। ਤੇ ਆਹ ਆਪਣੇ ਆ ਗਿਆ ਘਰ। ਤੇ ਆਹ ਦੇਖੋ, ਐਡੀ ਤਾਂ ਕੰਧ ਹੀ ਆ ਗਈ ਇੱਧਰ ਤੇ ਸਾਰੇ ਜਾਲੀ ਆ। ਠੀਕ ਆ, ਬਾਕੀ ਇਹਦਾ ਆਪਾਂ ਨੂੰ ਡਬਲ ਬੈਨੀਫਿਟ ਹੋਣ ਵਾਲਾ, ਕਿਉਂਕਿ ਇਹਨਾਂ ਨੇ ਆਪਦਾ ਵੇਸਟ ਮਟੀਰੀਅਲ, ਜਿਵੇਂ ਕਹਿੰਦੇ ਬਿੱਠਾਂ ਵਗੈਰਾ, ਉਹ ਵੀ ਇੱਥੇ ਹੀ ਕਰਨੀਆਂ ਨੇ, ਇੱਥੇ ਹੀ ਖਾਣਾ, ਇੱਥੇ ਹੀ ਕਰਨੀਆਂ। ਤਾਂ ਆਪਣੇ ਬੂਟਿਆਂ ਨੂੰ ਵੀ ਜਿਹੜੀ ਆਪਾਂ ਮੰਨ ਲਓ ਰੂੜੀ ਵਗੈਰਾ ਪਾਉਣੀ ਪੈਂਦੀ ਸੀ, ਰੱਖੀ ਤਾਂ ਪਏ ਬਗੀਚੀ ਆਰਗੈਨਿਕ ਹੀ ਸੀਗੀ ਆਪਾਂ ਨੂੰ, ਪਰ ਰੂੜੀ ਵਗੈਰਾ ਹੁਣ ਪਾਉਣ ਦੀ ਕੁਛ ਨਹੀਂ ਲੋੜ ਹੈਗੀ, ਕਿਉਂਕਿ ਇਹਨਾਂ ਨੇ ਇੱਥੋਂ ਹੀ ਖਾਣਾ ਤੇ ਇੱਥੇ ਆਪਦੀ ਆਊਟਪੁੱਟ ਦੇਣੀ ਆ। ਤੇ ਆਹ ਦੇਖੋ, ਨਜ਼ਾਰੇ ਲੈ ਰਿਹਾ। ਇੱਕ ਬੱਲ ਆ ਤੇ ਇੱਥੇ ਕੱਖ ਹੋਏ ਵੇ, ਇਹਦੇ ਵਿੱਚ ਹੀ ਫਿਰਦੇ। ਆਹ ਦੇਖੋ, ਅੰਦਰ ਇਹਨਾਂ ਨੂੰ ਪਿੰਜਰਿਆਂ ਦੇ ਵਿੱਚ ਰੱਖਿਆ ਜਾਂਦਾ ਸੀ, ਪਰ ਦਾਣੇ ਵਗੈਰਾ ਤਾਂ ਖਾਂਦੇ ਸੀ, ਪਸ਼ੂਆਂ ਦੀ ਚੀਚੜੀਆਂ ਵਗੈਰਾ ਖਾ ਲੈਂਦੇ, ਪਰ ਉੱਥੇ ਇਹਨਾਂ ਦੀ ਗਰੋਥ ਘੱਟ ਸੀ। ਆਹ ਦੇਖੋ, ਹੁਣ ਤਾਂ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ, ਨਜ਼ਾਰੇ ਲੈਂਦੇ ਜਿਵੇਂ। 2-4 ਦਿਨਾਂ ਵਿੱਚ ਸੁਭਾਅ ਪੈ ਗਿਆ ਤਾਂ ਆਪਾਂ ਨਵੇਂ ਵੀ ਲਿਆ ਕੇ ਛੱਡਾਂਗੇ। ਤੇ ਬਾਕੀ ਆਪਣਾ ਆਰਗੈਨਿਕ ਮਿੰਨੀ ਪੋਲਟਰੀ ਫਾਰਮ ਦਾ ਤੇ ਆਪਣੀ ਆਰਗੈਨਿਕ ਬਗੀਚੀ ਦਾ ਸਿਸਟਮ ਤੁਹਾਨੂੰ ਕਿਵੇਂ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਅੱਜ ਦੀ ਵੀਡੀਓ 'ਚ ਇੰਨੀ, ਬਾਕੀ ਅੱਗੇ ਗੱਲਬਾਤ ਕਰਦੇ ਰਹਾਂਗੇ ਆਪਾਂ। ਧੰਨਵਾਦ ਸਾਰਿਆਂ ਦਾ।